ਸਰਦਾਰ ਮਲਕੀਤ ਸਿੰਘ, ਜੋ ਕਿ ਹਜ਼ੂਰ ਮਹਾਰਾਜ ਚਰਨ ਸਿੰਘ ਜੀ ਅਤੇ ਬਾਬਾ ਜੀ ਦੇ ਡਰਾਈਵਰ ਸਨ, ਉਹਨਾਂ ਨਾਲ ਵਾਪਰੀ ਇਹ ਸੱਚੀ ਘਟਨਾ ਹੈ। ਉਹਨਾਂ ਨੂੰ ਮਹਾਰਾਜ ਜਗਤ ਸਿੰਘ ਜੀ ਤੋਂ ਨਾਮਦਾਨ ਦੀ ਬਖਸ਼ਿਸ਼ ਹੋਈ। ਉਹ ਕਹਿੰਦੇ, ਮੇਰੀ ਉਮਰ ਉਦੋਂ 26 ਸਾਲ ਦੀ ਸੀ। ਜਿਸ ਨੂੰ ਆਪਾਂ ਸੱਚਖੰਡ ਕਹਿੰਦੇ ਹਾਂ, ਪਰ ਬਾਬਾ ਜੀ ਉਸ ਨੂੰ ਨਾਮ ਘਰ ਕਹਿੰਦੇ ਹਨ। ਉੱਥੇ ਕੁਰਸੀ ਡਾਹੀ ਹੋਈ, ਲੱਤ ਤੇ ਲੱਤ ਰੱਖ ਕੇ ਬੈਠੇ ਬੜੇ ਸੋਹਣੇ ਲੱਗੀ ਜਾਣ। ਮੈਥੋਂ ਰਿਹਾ ਨਾ ਗਿਆ, ਮੈਂ ਸਿੱਧਾ ਤੁਰਿਆ ਗਿਆ। ਮੈਨੂੰ ਕਹਿੰਦੇ, ਮਲਕੀਤ ਸਿੰਘ, ਕੀ ਵੇਖਦਾ ਹੈ? ਮੈਂ ਕਿਹਾ, ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਸੋਹਣੇ ਬਹੁਤ ਲੱਗਦੇ ਹੋ। ਮਹਾਰਾਜ ਕਹਿੰਦੇ, ਫਿਰ? ਮੈਂ ਕਿਹਾ, ਸੱਚੇ ਪਾਤਸ਼ਾਹ, ਦਿਲ ਤਾਂ ਇਹੀ ਕਰਦਾ ਹੈ ਕਿ ਤੁਸੀਂ ਮੈਨੂੰ ਅੰਦਰੋਂ ਵੀ ਇੰਨੇ ਸੋਹਣੇ ਦਰਸ਼ਨ ਦਿਓਗੇ। ਮਹਾਰਾਜ ਕਹਿੰਦੇ, ਮਲਕੀਤ ਸਿੰਘ, ਕੁਝ ਲੈਣ ਲਈ ਕੁਝ ਦੇਣਾ ਪੈਂਦਾ। ਮਹਾਰਾਜ, 2.5 ਘੰਟਿਆਂ ਦੀ ਜਗ੍ਹਾ 5 ਘੰਟੇ ਲਾਉਣੇ ਪੈਣਗੇ। ਮੈਂ ਕਿਹਾ, ਸੱਚੇ ਪਾਤਸ਼ਾਹ, 2.5 ਦੇ 5 ਵੀ ਤੁਸੀਂ ਲਵਾਉਣੇ ਨੇ। ਮਲਕੀਤ ਸਿੰਘ ਕਹਿੰਦੇ, ਮਹਾਰਾਜ, ਗੱਲ ਤਾਂ ਪੱਕੀ ਹੈ ਨਾ? ਮਹਾਰਾਜ ਕਹਿੰਦੇ, ਲਿਆ ਫੜਾ ਬਾਂਹ। ਮੈਂ ਬਾਂਹ ਅੱਗੇ ਕਰ ਦਿੱਤੀ। ਉਹ ਕਹਿੰਦੇ, ਮਲਕੀਤ ਸਿੰਘ, ਮੈਂ ਆਪਣਾ ਵਾਅਦਾ ਨਿਭਾਊਂਗਾ, ਤੂੰ ਆਪਣਾ ਵਾਅਦਾ ਨਿਭਾ। 2-2.5 ਮਹੀਨਿਆਂ ਵਿੱਚ ਮੇਰੀ ਵਧੀਆ ਰੂਟੀਨ ਬਣ ਗਈ। 2-2.5 ਸਾਲ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ। ਇੱਕ ਦਿਨ ਮੈਂ ਤੁਰਿਆ ਜਾਵਾਂ, ਮੈਨੂੰ ਆਵਾਜ਼ ਮਾਰ ਕੇ ਕਹਿੰਦੇ, ਮਲਕੀਤ ਸਿਆਂ, ਤੈਥੋਂ ਮੈਂ ਅਜੇ ਬੜੀ ਸੇਵਾ ਲੈਣੀ ਹੈ। ਮੈਂ ਕਿਹਾ, ਸੱਚੇ ਪਾਤਸ਼ਾਹ ਜੀ, ਜੇ ਲਓਗੇ ਤਾਂ ਕਰਾਂਗੇ। ਮੈਂ ਤਾਂ ਚਲਿਆ ਗਿਆ, ਹੋਰ ਹੀ ਭਾਣਾ ਵਰਤਿਆ। ਮਹਾਰਾਜ ਚੋਲਾ ਛੱਡ ਗਏ। ਮੈਨੂੰ ਨਾ ਦਿਨੇ ਚੈਨ, ਨਾ ਰਾਤ ਨੂੰ ਚੈਨ। ਮੈਂ ਕਿਹਾ, ਸਤਿਗੁਰ ਵੀ ਝੂਠ ਬੋਲਦੇ ਨੇ। ਮੈਂ ਸਤਸੰਗ ਤੇ ਜਾਣਾ ਛੱਡ ਦਿੱਤਾ, ਭਜਨ ਕਰਨਾ ਵੀ ਛੱਡ ਦਿੱਤਾ। 2-3 ਮਹੀਨੇ ਬੀਤ ਗਏ। ਇੱਕ ਦਿਨ ਉਸ ਨੂੰ 2-3 ਵਜੇ ਸੁਪਨੇ ਵਿੱਚ ਕਿਸੇ ਨੇ ਕਿਹਾ, ਮਲਕੀਤ ਸਿੰਘ, ਭਜਨ ਸਿਮਰਨ ਕਰਿਆ ਕਰ, ਸਤਸੰਗ ਤੇ ਜਾਇਆ ਕਰ, ਤੈਥੋਂ ਬਹੁਤ ਸੇਵਾ ਲੈਣੀ ਹੈ। ਉਹ ਉੱਠਿਆ, ਦੇਖਿਆ ਤਾਂ ਸਾਹਮਣੇ ਚਰਨ ਸਿੰਘ ਮਹਾਰਾਜ ਦਾ ਸਰੂਪ ਸੀ। ਉਸ ਨੇ ਸੋਚਿਆ ਕਿ ਹੁਣ ਉਹ ਸੇਵਾ ਤੇ ਵੀ ਜਾਵੇਗਾ ਤੇ ਸਤਸੰਗ ਤੇ ਵੀ ਜਾਵੇਗਾ। ਹੁਣ ਉਹ ਸਤਸੰਗ ਤੇ ਜਾਣ ਲੱਗਾ ਤੇ ਭਜਨ ਸਿਮਰਨ ਵੀ ਕਰਨ ਲੱਗਾ। ਉਸ ਨੂੰ ਉਹੀ ਨੂਰੀ ਸਰੂਪ ਯਾਦ ਆਉਂਦਾ ਰਹਿੰਦਾ। ਇੱਕ ਦਿਨ ਕਿਸੇ ਸੇਵਾਦਾਰ ਨੇ ਉਸ ਨੂੰ ਆ ਕੇ ਕਿਹਾ ਕਿ ਆਪ ਨੂੰ ਮਹਾਰਾਜ ਚਰਨ ਸਿੰਘ ਜੀ ਬੁਲਾ ਰਹੇ ਹਨ। ਇੰਨੀ ਗੱਲ ਸੁਣ ਕੇ ਉਹ ਮਹਾਰਾਜ ਚਰਨ ਸਿੰਘ ਜੀ ਕੋਲ ਗਿਆ। ਮਹਾਰਾਜ ਜੀ ਨੇ ਉਸ ਨੂੰ ਕਿਹਾ, ਮਲਕੀਤ ਸਿੰਘ, ਆਪ ਨੂੰ ਕਾਰ ਚਲਾਉਣੀ ਆਉਂਦੀ ਹੈ? ਤਾਂ ਆਪ ਨੇ ਕਿਹਾ, ਮਹਾਰਾਜ, ਕਾਰ ਤਾਂ ਨਹੀਂ ਆਉਂਦੀ, ਜੀਪ ਚਲਾ ਲੈਂਦਾ ਹਾਂ। ਤਾਂ ਮਹਾਰਾਜ ਕਹਿਣ ਲੱਗੇ, ਕਾਰ ਤੇ ਜੀਪ ਵਿੱਚ ਕੋਈ ਫਰਕ ਨਹੀਂ, ਕੱਲ੍ਹ ਤੋਂ ਤੁਸੀਂ ਮੇਰੀ ਕਾਰ ਚਲਾਓਗੇ।
ਉਹਨਾਂ ਨੇ 32 ਸਾਲ ਮਹਾਰਾਜ ਚਰਨ ਸਿੰਘ ਜੀ ਤੇ ਬਾਬਾ ਜੀ ਦੀ ਸੇਵਾ ਕੀਤੀ ਤੇ ਕਦੇ ਵੀ ਨਹੀਂ ਪੁੱਛਿਆ ਕਿ ਕਿੱਧਰ ਜਾਣਾ ਹੈ। ਇੱਕ ਦਿਨ ਮਲਕੀਤ ਸਿੰਘ ਦੇ ਘਰ ਵਾਲੀ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਮਹਾਰਾਜ ਨਾਲ ਗੱਲ ਕਿਉਂ ਨਹੀਂ ਕਰਦੇ? ਮਲਕੀਤ ਸਿੰਘ ਉਸ ਨੂੰ ਰੋਜ਼ ਹੀ ਟਾਲ ਦਿੰਦਾ। ਇੱਕ ਦਿਨ ਉਹ ਕਹਿੰਦਾ, ਮੈਂ ਮਹਾਰਾਜ ਨੂੰ ਕੁਝ ਨਹੀਂ ਕਹਿਣਾ, ਉਹ ਸਭ ਜਾਣੀ ਜਾਣ ਹਨ। ਇੱਕ ਦਿਨ ਮਹਾਰਾਜ ਜੀ ਨੇ ਜੈਪੁਰ ਜਾਣ ਲਈ 2:30 ਵਜੇ ਦਾ ਟਾਈਮ ਦਿੱਤਾ। ਮਲਕੀਤ ਸਿੰਘ 2 ਵਜੇ ਗੱਡੀ ਲੈ ਕੇ ਕੋਠੀ ਆ ਗਏ। ਮਹਾਰਾਜ ਜੀ ਗੱਡੀ ਵਿੱਚ ਬੈਠ ਗਏ ਅਤੇ ਜੈਪੁਰ ਰਵਾਨਾ ਹੋਏ। ਰਸਤੇ ਵਿੱਚ ਮਹਾਰਾਜ ਨੇ ਗੱਡੀ ਰੁਕਵਾਈ ਅਤੇ ਪਿੱਛੋਂ ਉੱਠ ਕੇ ਮਲਕੀਤ ਸਿੰਘ ਦੇ ਨਾਲ ਬੈਠ ਗਏ ਅਤੇ ਉਸ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ ਕਿ ਮਲਕੀਤ ਸਿੰਘ, ਤੂੰ ਦੱਸਿਆ ਨਹੀਂ ਕਿ ਤੇਰਾ ਬੇਟਾ ਬੋਲਦਾ ਨਹੀਂ? ਤਾਂ ਮਲਕੀਤ ਸਿੰਘ ਨੇ ਕਿਹਾ, ਸੱਚੇ ਪਾਤਸ਼ਾਹ, ਜੇ ਆਪ ਨੂੰ ਵੀ ਦੱਸਣਾ ਪਵੇ ਤਾਂ ਬਹੁਤ ਬੁਰੀ ਗੱਲ ਹੈ, ਤੁਸੀਂ ਤਾਂ ਘਟ ਘਟ ਦੀ ਜਾਣਨ ਵਾਲੇ ਹੋ। ਮਹਾਰਾਜ ਜੀ ਨੇ ਫਿਰ ਪੁੱਛਿਆ, ਮਲਕੀਤ ਸਿੰਘ, ਕਿੰਨਾ ਟਾਈਮ ਹੋ ਗਿਆ ਹੈ ਉਸ ਨੂੰ ਕਿ ਉਹ ਬੋਲਦਾ ਨਹੀਂ? ਤਾਂ ਮਲਕੀਤ ਸਿੰਘ ਨੇ ਕਿਹਾ ਕਿ ਉਹ ਜਨਮ ਤੋਂ ਹੀ ਨਹੀਂ ਬੋਲਦਾ। 9:20 ਤੇ ਬਾਬਾ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ। ਸ਼ਾਮ ਨੂੰ ਕੰਮ ਖਤਮ ਕਰਕੇ ਜਦੋਂ ਮਲਕੀਤ ਸਿੰਘ ਘਰ ਪਹੁੰਚਿਆ, ਗੇਟ ਖੋਲ੍ਹਿਆ ਤਾਂ ਘਰੋਂ ਆਵਾਜ਼ ਆਈ, ਪਾਪਾ, ਪਾਪਾ, ਪਾਪਾ। ਮਲਕੀਤ ਸਿੰਘ ਬਹੁਤ ਹੈਰਾਨ ਹੋਏ ਅਤੇ ਬੋਲੇ, ਇਹ ਮੇਰਾ ਬੇਟਾ ਹੈ? ਫਿਰ ਉਹਨਾਂ ਦੇ ਘਰ ਵਾਲੀ ਨੇ ਕਿਹਾ ਕਿ ਸਵੇਰੇ 9:21 ਤੇ ਇਸ ਨੇ ਬੋਲਣਾ ਸ਼ੁਰੂ ਕੀਤਾ। ਮਲਕੀਤ ਸਿੰਘ ਕਹਿੰਦੇ ਹਨ ਕਿ ਜੋ ਰੱਬ ਹੁੰਦਾ ਹੈ ਨਾ, ਉਸ ਨੂੰ ਕਹਿਣ ਦੀ ਜ਼ਰੂਰਤ ਨਹੀਂ ਹੁੰਦੀ। ਇੱਕ ਦਿਨ ਚਰਨ ਸਿੰਘ ਮਹਾਰਾਜ ਬਿਨਾਂ ਦੱਸੇ ਮਲਕੀਤ ਸਿੰਘ ਦੇ ਘਰ ਚਲੇ ਗਏ। ਮਲਕੀਤ ਸਿੰਘ ਜਲਦੀ ਜਲਦੀ ਉੱਠੇ, ਮਹਾਰਾਜ ਜੀ ਲਈ ਦੋ ਕੁਰਸੀਆਂ ਲਵਾ ਦਿੱਤੀਆਂ ਤੇ ਕਿਹਾ, ਮਹਾਰਾਜ ਜੀ, ਕਿਉਂ ਇੰਨੀ ਤਕਲੀਫ ਕੀਤੀ, ਮੈਨੂੰ ਬੋਲ ਦਿੰਦੇ, ਮੈਂ ਆ ਜਾਂਦਾ। ਫਿਰ ਮਹਾਰਾਜ ਕਹਿਣ ਲੱਗੇ ਕਿ ਅੱਜ ਮੈਂ ਹੀ ਆਉਣਾ ਸੀ। ਫਿਰ ਮਲਕੀਤ ਸਿੰਘ ਜੀ ਕਹਿੰਦੇ, ਮਹਾਰਾਜ, ਚਾਹ ਜਾਂ ਕੌਫੀ? ਤਾਂ ਮਹਾਰਾਜ ਜੀ ਕਹਿਣ ਲੱਗੇ, ਥੋੜ੍ਹੀ ਥੋੜ੍ਹੀ ਕੌਫੀ ਪੀਂਦੇ ਹਾਂ। ਕੌਫੀ ਪੀਣ ਤੋਂ ਬਾਅਦ ਮਹਾਰਾਜ ਜੀ ਕਹਿਣ ਲੱਗੇ ਕਿ ਹੁਣ ਤੁਸੀਂ ਭਜਨ ਸਿਮਰਨ ਕਰੋ ਜਾਂ ਨਾ ਕਰੋ, ਆਪ ਦਾ ਭਜਨ ਸਿਮਰਨ ਪੂਰਾ ਹੈ। ਜਦੋਂ ਮਲਕੀਤ ਸਿੰਘ ਨੇ ਇੰਨੀ ਗੱਲ ਸੁਣੀ ਤਾਂ ਕਹਿਣ ਲੱਗਿਆ ਕਿ ਹੁਣ ਮੈਨੂੰ ਲੈ ਜਾਵੋ। ਮਹਾਰਾਜ ਜੀ ਕਹਿਣ ਲੱਗੇ ਕਿ ਤੈਨੂੰ ਯਕੀਨ ਨਹੀਂ, ਤੈਨੂੰ ਲੈ ਜਾਵਾਂਗੇ, ਤੇਰਾ ਅਜੇ ਟਾਈਮ ਬਾਕੀ ਹੈ। ਮਲਕੀਤ ਸਿੰਘ ਨੇ ਕਿਹਾ ਕਿ ਆਪ ਲੈ ਤਾਂ ਜਾਓਗੇ ਨਾ? ਮਹਾਰਾਜ ਜੀ ਕਹਿਣ ਲੱਗੇ, ਆਪਣਾ ਹੱਥ ਫੜਾ। ਜੋ ਨਜ਼ਾਰਾ ਉਹਨਾਂ ਨੇ ਮਹਾਰਾਜ ਜਗਤ ਸਿੰਘ ਦੇ ਸਮੇਂ ਦੇਖਿਆ, ਉਵੇਂ ਹੀ ਉਹਨਾਂ ਨੇ ਹੁਣ ਦੇਖਿਆ। ਇੰਨਾ ਕਹਿ ਕੇ ਮਹਾਰਾਜ ਜੀ ਘਰ ਆ ਗਏ। ਫਿਰ ਕੁਝ ਸਮੇਂ ਬਾਅਦ ਮਹਾਰਾਜ ਚਰਨ ਸਿੰਘ ਜੀ ਚੋਲਾ ਛੱਡ ਗਏ। ਉਹਨਾਂ ਤੋਂ ਬਾਅਦ ਫਿਰ ਉਹਨਾਂ ਨੇ ਬਾਬਾ ਜੀ ਦੀ ਕਾਰ ਦੀ ਡਰਾਈਵਰੀ ਦੀ ਸੇਵਾ ਕੀਤੀ। ਮਲਕੀਤ ਸਿੰਘ ਨੇ ਆਪਣੀ ਹੱਡ ਬੀਤੀ ਸੰਗਤ ਵਿੱਚ ਸ਼ੇਅਰ ਕੀਤੀ। ਸਾਧ ਸੰਗਤ ਜੀ, ਜੇ ਅਸੀਂ ਵੀ ਉਹਨਾਂ ਤਰ੍ਹਾਂ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਤਾਂ ਸਾਨੂੰ ਵੀ ਭਜਨ ਸਿਮਰਨ ਕਰਨਾ ਪਏਗਾ ਅਤੇ ਸੱਚੇ ਮਨ ਨਾਲ ਸੇਵਾ ਨਿਭਾਉਣੀ ਪਏਗੀ। ਰਾਧਾ ਸੁਆਮੀ ਜੀ।